ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹਰ ਸਾਲ ਕਣਕ ਦੀਆਂ ਨਵੀਆਂ ਕਿਸਮਾਂ ਦਾ ਬੀਜ ਵਗੈਰਾ ਹੁੰਦਾ ਹੈਗਾ ਤੇ ਇਸ ਸਾਲ ਆਪਾਂ ਨੇ HD 3386 ਕਣਕ ਦੇ 4-5 ਏਕੜ ਬੀਜੇ ਆ। ਪਿਛਲੇ ਸਾਲ ਆਪਾਂ ਨੇ 3 ਕੁ ਕਨਾਲਾਂ ਬੀਜੀਆਂ ਸੀ, ਚੰਗਾ ਝਾੜ ਰਿਹਾ ਤੇ ਇਸ ਸਾਲ ਆਪਾਂ ਨੇ ਥੋੜ੍ਹਾ ਜਿਹਾ ਰਕਬਾ ਵਧਾਇਆ, 5 ਏਕੜ ਬੀਜੇ ਆ। ਮੈਂ ਹਰ ਇੱਕ ਕਿਸਾਨ ਨੂੰ ਇਹੀ ਕਹਿਣਾ ਹੁੰਦਾ, ਭਾਵੇਂ ਝੋਨੇ ਦੀ ਕਿਸਮ ਹੈਗੀ ਆ, ਭਾਵੇਂ ਕਣਕ ਦੀ ਕਿਸਮ ਹੈਗੀ ਆ, ਵੀ ਨਵੀਂ ਕਿਸਮ ਦਾ ਥੋੜ੍ਹਾ ਜਿਹਾ ਰਕਬਾ ਲਾ ਕੇ ਦੇਖ ਲਓ, ਪਰਖ ਕੇ ਦੇਖ ਲਓ ਵੀ ਯਾਰ ਆਪਣਾ ਜ਼ਮੀਨ ਪਾਣੀ ਮੰਨਦਾ, ਫਿਰ ਅੱਗੇ ਵਧਾ ਲਓ। ਤੇ ਆਪਾਂ ਨੇ 3 ਕੁ ਕਨਾਲਾਂ ਬੀਜੀਆਂ ਸੀ, 20 ਕਿਲੋ ਬੀਜ ਪਿਛਲੇ ਸਾਲ ਆਪਾਂ ਜਿਹੜਾ IIR Pusa ਨਵੀਂ ਦਿੱਲੀ ਤੋਂ ਲੈ ਕੇ ਆਏ ਸੀਗੇ ਤੇ ਵਧੀਆ ਪਰਫੋਰਮੈਂਸ ਰਹੀ। ਇਸ ਸਾਲ ਰਕਬਾ ਵਧਾਇਆ ਤੇ ਮੇਰੇ ਕਾਫੀ ਕਿਸਾਨ ਮਿੱਤਰਾਂ ਨੂੰ ਮੈਂ ਬੀਜ ਵੱਟੇ ਬੀਜ ਵੀ ਦਿੱਤਾ ਹੈਗਾ ਤੇ ਉਹਨਾਂ ਕਿਸਾਨਾਂ ਦੇ ਵੀ ਚੰਗੀ ਕਿਸਮ ਹੈਗੀ ਆ। ਤੇ ਮੈਂ ਇਸ ਕਿਸਮ ਦਾ 10 ਨਵੰਬਰ ਨੂੰ ਬੀਜ ਤਿਆਰ ਕੀਤਾ ਹੈਗਾ, 42 ਕਿਲੋ ਬੀਜ ਪਾਇਆ ਹੈਗਾ, ਜ਼ੀਰੋ ਡਰਿੱਲ ਦੇ ਨਾਲ ਆਪਾਂ ਨੇ ਜਿਹੜੀ ਇਹ ਬੀਜੀ ਹੈਗੀ ਆ। ਅੱਜ 4 ਜਨਵਰੀ 2026 ਹੈਗਾ, ਦੋ ਵਾਰੀ ਯੂਰੀਆ ਖਾਦ ਪਈ ਹੈਗੀ ਆ। ਇਹਦੇ ਉੱਪਰ ਇੱਕ ਸਪਰੇਅ ਮੈਗਨੀ ਸਲਫੇਟ ਦੀ ਤੇ ਪਲੱਸ ਟੈਬੂ ਪਲੱਸ ਸਲਫਰ ਦੀ, ਜਿਹੜਾ ਸੁਮੀਟੋਮੋ ਦਾ ਹਾਰੂ ਦੇ ਨਾਮ ਤੇ ਆਉਂਦਾ ਹੈਗਾ। ਜੇ ਗੱਲ ਕਰੀਏ ਇਸ ਕਿਸਮ ਦੀ ਹਾਈਟ ਦੀ, ਹਾਈਟ ਕਿਸਮ ਦੀ ਮੀਡੀਅਮ ਹਾਈਟ ਹੈਗੀ 98 ਸੈਂਟੀਮੀਟਰ ਦੇ ਲਗਭਗ ਹੀ ਹਾਈਟ ਹੈਗੀ ਆ, ਜ਼ਿਆਦਾ ਹਾਈਟ ਨਹੀਂ ਹੈਗੀ। ਦਿਨਾਂ ਦੀ ਗੱਲ ਕਰੀਏ 145-46 ਕੁ ਦਿਨ ਲੈਂਦੀ ਆ। ਇਸ ਕਿਸਮ ਦੇ ਵਿੱਚ ਇੱਕ ਖਾਸੀਅਤ ਇਹ ਹੈਗੀ ਆ, ਇਹਨੂੰ 10 ਨਵੰਬਰ ਤੋਂ ਲੈ ਕੇ ਐਂਡ 30 ਨਵੰਬਰ ਤੱਕ, 2-3 ਦਸੰਬਰ ਤੱਕ ਵੀ ਕਿਸਾਨਾਂ ਨੇ ਮੇਥੋਂ ਬੀਜ ਲੈ ਕੇ ਜਿਹੜਾ ਕਣਕ ਦਾ ਬੀਜ ਵਗੈਰਾ ਕੀਤਾ, ਕਣਕ ਦਾ ਜਰਮੀਨੇਸ਼ਨ ਵਧੀਆ ਹੋਇਆ, ਕਿਉਂਕਿ ਕਿਸਮ ਦਿਨ ਵੀ ਘੱਟ ਲੈਂਦੀ ਆ। ਵਿੱਚ ਕਿਸਾਨ ਭਰਾਵਾਂ ਨੇ ਅਕਤੂਬਰ 'ਚ ਬੀਜ ਲਈ, ਪ੍ਰੋਬਲਮ ਆਉਣ ਲੱਗ ਗਈਆਂ, ਕਿਤੇ ਨਾ ਕਿਤੇ ਤਾਂ ਛਿੱਟਾ ਵੀ ਕਿਸਮ ਨੇ ਕੱਢਿਆ ਹੈਗਾ। ਤੇ ਕਿਸਮ ਦੀ ਗੱਲ ਕਰੀਏ 62 ਮਣ ਤੋਂ ਲੈ ਕੇ 75 ਮਣ ਤੱਕ ਦੀ ਐਵਰੇਜ ਕਿਸਾਨਾਂ ਦੇ ਖੇਤਾਂ ਦੇ ਵਿੱਚ ਇਸ ਜਿਹੜੀ ਕਿਸਮ ਦੀ ਰਹੀ ਹੈਗੀ ਆ, ਕਿਉਂਕਿ ਜਿਉਂ-ਜਿਉਂ ਕਿਸਮ ਦਾ ਏਰੀਆ ਵੱਧਦਾ ਜਾਂਦਾ, ਉਹਦੇ ਵਿੱਚ ਕਿਸਾਨਾਂ ਦੇ ਸਵਾਲ ਵੱਧਦੇ ਜਾਂਦੇ ਆ, ਸਮੱਸਿਆਵਾਂ ਨਹੀਂ ਵੱਧਦੀਆਂ, ਸਵਾਲ ਵੱਧਦੇ ਆ। ਕਿਉਂਕਿ ਜਦੋਂ ਕੋਈ ਨਵੀਂ ਕਿਸਮ ਬੀਜਦਾ, ਉਹਦੇ ਬਾਰੇ ਸਵਾਲ ਫਿਰ ਕਿਸਾਨ ਕਰ ਹੀ ਲੈਂਦੇ ਆ, ਇਹ ਹੋ ਗਿਆ, ਉਹ ਹੋ ਗਿਆ, ਹੈ ਨਾ, ਹਰ ਤਰ੍ਹਾਂ ਦੇ। ਪਰ ਪ੍ਰੋਬਲਮ ਕਿਸਮ ਦੇ ਵਿੱਚ ਕੋਈ ਨਹੀਂ ਹੈਗੀ, ਕੋਈ ਪੀਲੀ ਕੁੰਗੀ, ਕੋਈ ਭੂਰੀ ਕੁੰਗੀ ਦੀ ਸਮੱਸਿਆ ਨਹੀਂ, ਕੋਈ ਗਰੋਥ ਦੇ ਵਿੱਚ ਸਮੱਸਿਆ ਨਹੀਂ ਹੈਗੀ। 10 ਨਵੰਬਰ ਦੀ ਬੀਜੀ ਆ, ਠੀਕ ਹੈ, 10 ਨਵੰਬਰ ਦੀ ਬੀਜੀ ਆ, ਅੱਜ 4 ਜਨਵਰੀ ਹੋ ਗਈ, ਠੀਕ ਹੈ। ਤੇ ਇਸ ਕਿਸਮ ਨੂੰ ਜਿਹੜਾ ਦੂਸਰਾ ਪਾਣੀ ਆਪਾਂ ਨੇ ਜਿਹੜਾ ਹਲੇ ਹੁਣ ਲਾਉਣਾ ਗਾ, ਕਿਉਂਕਿ ਇਸ ਵਾਹਣ ਦੇ ਵਿੱਚ ਆਪਾਂ ਨੇ ਇਸ ਕਿਸਮ ਨੂੰ ਨਵਾਂ ਪਰਖ ਕੇ ਦੇਖਿਆ ਹੈਗਾ। ਤੇ ਜਿੰਨੇ ਵੀ ਕਿਸਾਨ ਭਰਾਵਾਂ ਨੇ ਇਸ ਕਿਸਮ ਨੂੰ ਇਸ ਸਾਲ ਬੀਜਿਆ ਹੈਗਾ, ਤੇ ਕਿਸਮ ਦੀ ਫੀਡਬੈਕ ਵੀ ਜ਼ਰੂਰ ਦਿਓ ਵੀ ਤੁਸੀਂ ਨੇ ਇਸ ਸਾਲ ਕਿੰਨਾ ਰਕਬਾ ਜਿਹੜਾ ਬੀਜਿਆ ਹੈਗਾ, ਕਿਉਂਕਿ ਕਿਸਮ ਬੜੀ ਵਧੀਆ ਹੈ, ਕੋਈ ਡਿੱਗਣ ਦੀ ਸਮੱਸਿਆ ਨਹੀਂ ਹੈਗੀ, ਕੋਈ ਪੀਲੀ ਕੁੰਗੀ ਭੂਰੀ ਕੁੰਗੀ ਦੀ ਸਮੱਸਿਆ ਨਹੀਂ ਹੈਗੀ। ਉਹ ਬਿਮਾਰੀਆਂ ਦੇ ਨਾਲ ਲੜਨ ਦੀ ਜੋ ਇਹ ਸ਼ਕਤੀ ਰੱਖਦੀ ਹੈਗੀ ਆ।
ਠੀਕ ਹੈ। ਥੋੜ੍ਹਾ ਜਿਹਾ ਵਾਣ ਖੁਸ਼ਕ ਸੀਗਾ, ਜਦੋਂ ਬੀਜ ਵਗੈਰਾ ਹੋਇਆ, 20-25 ਦਿਨ ਦੀ ਕਣਕ ਹੋਈ, ਉਦੋਂ ਲੱਗਦਾ ਸੀ ਵੀ ਯਾਰ ਹੌਲੀ ਹੌਲੀ ਚੱਲੂਗੀ, ਪਰ ਹੁਣ ਕਣਕ ਐਨ ਜਮਾਂ ਅਸਲੀ ਰੰਗ ਦੇ ਵਿੱਚ ਆ ਚੁੱਕੀ ਆ। ਤੇ ਇੱਕ ਸਪਰੇਅ ਆਪਾਂ ਇਹਦੇ ਉੱਪਰ ਲੋਹੜੀ ਤੋਂ ਬਾਅਦ ਕਰਨੀ ਹੈ, ਉਹ ਵੀ ਮੈਗਨੀਜ਼ ਸਲਫੇਟ ਦੀ ਕਰਨੀ ਹੈਗੀ ਆ, ਠੀਕ ਹੈ। ਤੇ ਵਿੱਚ ਜ਼ਿੰਕ ਵਗੈਰਾ ਪਾਵਾਂਗੇ, ਕਿਉਂਕਿ ਕਿਸਾਨ ਅਕਸਰ ਹੀ ਕਹਿ ਦਿੰਦੇ ਆ ਸਾਡੇ ਜ਼ਮੀਨਾਂ 'ਚ ਮੈਗਨੀਜ਼ ਦੀ ਘਾਟ ਨਹੀਂ। ਮੈਗਨੀਜ਼ ਦੀ ਘਾਟ ਹੈ ਭਾਵੇਂ ਨਾ ਹੈਗਾ, ਇਹ ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਇਹਦਾ ਪਤਾ ਲੱਗਣਾ। ਮੈਂ ਨਹੀਂ ਕਹਿੰਦਾ ਵੀ ਕੋਈ ਬਾਹਲਾ ਤੁਹਾਨੂੰ ਜ਼ਰੂਰੀ ਹੈ ਇਹ, ਪਰ ਤੁਸੀਂ ਇਹਨੂੰ ਇੱਕ ਦੋ ਕਿੱਲੇ 'ਤੇ ਮੈਗਨੀਜ਼ ਕਰਕੇ ਦੇਖਿਆ ਕਰੋ, ਤੁਹਾਡੀ ਫਸਲ ਦੀ ਰੰਗਤ ਦਿਖਾਵੇਗਾ। ਹੋਰ ਚੂਰਨ ਚਟਣੀ ਜਿੰਨੇ ਮਰਜ਼ੀ ਪਾ ਲਓ, ਜਿਹੜਾ ਕੰਮ ਮੈਗਨੀਜ਼ ਨੇ ਕਰਨਾ ਉਹ ਕੰਮ ਮੈਗਨੀਜ਼ ਸਲਫੇਟ ਨੇ ਹੀ ਕਰਨਾ। ਕਿਸਮ ਬੜੀ ਵਧੀਆ ਹੈ, ਆਉਣ ਵਾਲੇ ਦਿਨਾਂ 'ਚ ਵੀਡੀਓ ਪਾਵਾਂਗੇ। ਮੇਰੀਆਂ ਪੁਰਾਣੀਆਂ ਵੀਡੀਓ ਮੇਰੇ YouTube channel 'ਤੇ ਹੀ ਪਈਆਂ ਨੇ ਤੇ Facebook page 'ਤੇ ਹੀ ਪਈਆਂ ਨੇ, ਜਿਹੜੀਆਂ ਪਿਛਲੇ ਸਾਲ ਮੈਂ ਪਾਈਆਂ ਸੀਗੀਆਂ, ਕਿਉਂਕਿ 3 ਕਨਾਲਾਂ ਬੀਜੀਆਂ, ਵਧੀਆ ਪਰਫੋਰਮੈਂਸ ਰਹੀ। ਕਣਕ ਦਾ ਬੀਜ ਹੈਗਾ, ਦਾਣਾ ਹੈਗਾ, ਉਹ ਮੋਟਾ ਹੈਗਾ ਤੇ ਹੋਰ ਤਾਂ ਕੋਈ ਪ੍ਰੋਬਲਮ ਵੈਰਾਈਟੀ ਦੇ ਵਿੱਚ ਹੈ ਹੀ ਨਹੀਂ। ਫਟਾਰਾ ਵਧੀਆ ਕਰਦੀ ਹੈ ਕਿਸਮ, ਠੀਕ ਹੈ, ਦੇਖਣ ਨੂੰ ਵੀ ਸੋਹਣੀ ਲੱਗਦੀ ਹੈ, ਪੱਤਾ ਐਨ ਚੌੜਾ ਹੈਗਾ, ਠੀਕ ਹੈ। ਜਿਹੜਾ ਕਿਸਮ ਦਾ ਰੰਗ ਹੈ ਐਨ ਹਰਾ ਭਰਾ ਰੰਗ ਹੈਗਾ, ਕਲੋਰੋਫਿਲ ਦੀ ਮਾਤਰਾ ਵਾਧੂ ਹੈ ਕਿਸਮ ਦੇ ਵਿੱਚ, ਠੀਕ ਹੈ। ਤੇ ਅੱਜ ਤੁਹਾਨੂੰ ਸਾਰਾ ਪਲਾਟ ਦਿਖਾਤਾ ਤੇ ਆਉਣ ਵਾਲੇ ਦਿਨਾਂ 'ਚ ਵੀਡੀਓ ਪਾਵਾਂਗੇ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਨੇ ਇਸ ਕਿਸਮ ਦਾ ਕਿੰਨਾ ਕੁ ਰਕਬਾ ਇਸ ਸਾਲ ਬੀਜਿਆ। ਧੰਨਵਾਦ।